ਪਹਿਲੀ ਗੱਡੀ ਆਪਣੇ ਕੋਲੇ ਟਾਟਾ ਦੀ ਟਿਆਗੋ ਪਹੁੰਚੀ ਹੈ ਜੀ, ਡੀਜ਼ਲ ਵਰਜਨ ਹੈ ਤੇ ਫਸਟ ਓਨਰ ਗੱਡੀ ਹੈ, 2017 ਮਾਡਲ ਹੈ ਜੀ। 345 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਮਜੀਠਾ ਅੰਮ੍ਰਿਤਸਰ ਮਾਲਕ ਦਾ ਏਰੀਆ ਜੀ ਤੇ ਇਹਦੇ ਟਾਇਰ ਆਪਾਂ ਨੂੰ 75 ਤੋਂ 80 ਪੈਸੇ ਮਿਲ ਜਾਣਗੇ ਤੇ ਗੱਡੀ ਚੱਲੀ ਹੋਈ ਹੈ ਕੁੱਲ 81,000 ਕਿਲੋਮੀਟਰ। ਗੱਡੀ 'ਚ ਕੋਈ ਨੁਕਸ ਆਪਾਂ ਨੂੰ ਨਹੀਂ ਮਿਲਣਾ ਕਿਉਂਕਿ ਫਸਟ ਓਨਰ ਗੱਡੀ ਹੈ ਤੇ ਮਾਲਕ ਨੇ ਵਧੀਆ ਸ਼ੌਂਕ ਨਾਲ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਡਾਕੂਮੈਂਟਸ ਜਿੰਨੇ ਵੀ ਹੁੰਦੇ ਆ ਕੰਪਲੀਟ ਆਪਾਂ ਨੂੰ ਮਿਲ ਜਾਣਗੇ ਜੀ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਆਪ, 7508430007 ਇਹਨਾਂ ਦਾ ਨੰਬਰ ਹੈ, ਕੋਈ ਗੱਲ ਕਰਨੀ ਹੋਵੇ ਤੁਸੀਂ ਕਰ ਸਕਦੇ ਹੋ ਜੀ। ਦੂਸਰੀ ਗੱਡੀ ਆਪਾਂ ਮਰੂਤੀ 800 ਲੈ ਕੇ ਪਹੁੰਚੇ ਹਾਂ ਜੀ। ਰਾਜਸਥਾਨ ਤੋਂ ਕਾਫੀ ਡਿਮਾਂਡ ਆ ਰਹੀ ਸੀਗੀ ਤੇ ਸਦੂਲ ਸ਼ਹਿਰ ਰਾਜਸਥਾਨ ਇਹਨਾਂ ਦਾ ਏਰੀਆ, 65,000 ਰੁਪਇਆ ਮੰਗ ਹੈ ਤੇ 2005 ਮਾਡਲ ਗੱਡੀ ਹੈ ਜੀ ਤੇ 2025 ਤੱਕ ਪਾਸਿੰਗ ਹੈ, ਪਾਸਿੰਗ ਵਾਲੀ ਗੱਡੀ ਆ। ਤੇ ਇਹਦੇ ਟਾਇਰ ਆਪਾਂ ਨੂੰ 60 ਤੋਂ 65 ਪੈਸੇ ਮਿਲ ਜਾਣਗੇ। ਗੱਡੀ punjab ਨੰਬਰ ਹੈ, ਗੱਡੀ 'ਚ ਕੋਈ ਕਮੀ ਨਹੀਂ, ਵਧੀਆ ਮਾਲਕ ਨੇ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਤੁਸੀਂ ਜੇ ਦੇਖਣੀ ਹੋਵੇ ਤਾਂ ਸਦੂਲ ਸ਼ਹਿਰ ਇਹਨਾਂ ਦਾ ਏਰੀਆ ਜਾ ਕੇ ਦੇਖ ਸਕਦੇ ਹੋ ਤੇ ਕਿਸੇ ਨੇ ਚੈੱਕ ਕਰਨੀ ਹੈ, ਟਰਾਈ ਲੈਣੀ ਹੈ ਤਾਂ ਇਹਨਾਂ ਦੇ ਘਰੇ ਚੱਲ ਜਾਓ ਤੁਸੀਂ, ਮਾਲਕ ਨੇ ਕਿਹਾ ਆ ਕੇ ਦੇਖ ਸਕਦੇ ਹੋ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਆ ਉਹਨਾਂ ਦਾ 90576 ਤੇ 52004, ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੀ। ਤੀਸਰੀ ਗੱਡੀ ਆਪਾਂ ਤੁਹਾਡੇ ਖਾਤਰ alto LXI ਲੈ ਕੇ ਪਹੁੰਚੇ ਹਾਂ, 2012 ਮਾਡਲ ਗੱਡੀ ਹੈ ਜੀ ਤੇ ਗੱਡੀ ਕੁੱਲ 90,000 ਚੱਲੀ ਹੋਈ ਹੈ। ਗੱਡੀ ਬਹੁਤ ਵਧੀਆ ਜੀ ਤੇ 1.5 ਲੱਖ ਰੁਪਿਆ ਕੀਮਤ ਮਾਲਕ ਨੇ ਆਪਣੇ ਕੋਲੇ ਲਾ ਕੇ ਭੇਜੀ ਆ ਤੇ ਮਾਲਕ ਦਾ ਏਰੀਆ ਮੋਗਾ, ਸੈਕਿੰਡ ਓਨਰ ਗੱਡੀ ਹੈ। ਗੱਡੀ ਦੇ ਟਾਇਰ ਆਪਾਂ ਨੂੰ 80 ਤੋਂ 85 ਪੈਸੇ ਮਿਲ ਜਾਣਗੇ। ਗੱਡੀ ਦੇ ਫੰਕਸ਼ਨ ਸਾਰੇ ਵਰਕਿੰਗ 'ਚ ਨੇ। ਜਾ ਕੇ ਬਈ ਦੇਖਣੀ ਹੋਵੇ ਕਿਸੇ ਮੇਰੇ ਭਰਾ ਨੇ, ਮੇਰੇ ਵੱਡੇ ਬਜ਼ੁਰਗ ਨੇ, ਜਿਹਨੂੰ ਵੀ ਗੱਡੀ ਪਸੰਦ ਆਉਂਦੀ ਆ, ਇੱਕ ਵਾਰੀ ਮਾਲਕ ਨਾਲ ਗੱਲ ਤੁਸੀਂ ਲਾਜ਼ਮੀ ਕਰ ਲਿਓ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ ਤੇ ਨੋਟ ਕਰ ਸਕਦੇ ਹੋ। ਬਾਕੀ ਜੇ ਆਪਾਂ ਅੰਦਰੋਂ ਗੱਡੀ ਦੀ ਗੱਲ ਕਰੀਏ ਤਾਂ ਸਾਰਾ ਕੁਝ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ, ਜਿੰਨੇ ਫੰਕਸ਼ਨ ਹੁੰਦੇ ਆ ਸਾਰੇ ਚੱਲਦੇ ਨੇ ਤੇ ਵਧੀਆ, ਕੋਈ ਨੁਕਸ ਨਹੀਂ ਹੈਗਾ। ਵਧੀਆ ਇੰਜਨ ਗੇਅਰ ਹੈ, ਵਧੀਆ ਗੱਡੀ ਹੈ, ਮੈਟਿੰਗ ਵਧੀਆ ਹੋਈ ਹੈ, ਮਿਊਜ਼ਿਕ ਸਿਸਟਮ ਵਧੀਆ ਹੈ ਤੇ ਏਸੀ ਹੀਟਰ ਵਰਕਿੰਗ ਚ ਹੈ। 1.5 ਲੱਖ ਰੁਪਏ ਕੀਮਤ ਆ, ਬਾਕੀ ਮਾਲਕ ਨੇ ਕਿਹਾ ਉੱਪਰ ਨੀਚੇ ਹੋ ਜਾਊਗਾ। ਜਿਨ੍ਹਾਂ ਦੀ ਗੱਡੀ ਆ ਜੀ, ਜਿਹੜੇ ਮਾਲਕ ਨੇ ਆਪ, 9818521907 ਆਹ ਮਾਲਕ ਦਾ ਨੰਬਰ ਹੈ, ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਚੱਲ ਰਹੀ ਹੈ, ਵੀਡੀਓ ਜੇ ਤੁਹਾਨੂੰ ਵਧੀਆ ਲੱਗ ਰਹੀ ਹੈ ਜੀ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਮੋਟਰਸਾਈਕਲ ਮਾਲਕ ਨੇ ਭੇਜਿਆ, ਡਿਸਕਵਰ ਮੋਟਰਸਾਈਕਲ ਹੈ ਜੀ, 2015 ਮਾਡਲ ਹੈ, ਰੇਟ ਠੀਕ ਹੈ ਜੀ, 25,000 ਰੁਪਿਆ ਮਾਲਕ ਨੇ ਮੰਗਿਆ, ਬੁਲਾਥ ਇਹਨਾਂ ਦਾ ਏਰੀਆ।
ਮੋਟਰਸਾਈਕਲ ਤੁਸੀਂ ਆਪੇ ਦੇਖ ਰਹੇ ਹੋ ਜੀ, ਤੁਹਾਡੇ ਸਾਹਮਣੇ ਹੈ। ਕੰਡੀਸ਼ਨ ਬਹੁਤ ਚੰਗੀ ਆਪਾਂ ਨੂੰ ਮਿਲ ਜੂਗੀ, ਚੰਗੀ ਹਾਲਤ 'ਚ ਪਿਆ ਹੈਗਾ। 15 ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ ਤੇ ਰੇਟ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਤੇ ਸਰਵਿਸ ਸੁਰਵਿਸ ਮਾਲਕ ਨੇ ਕਰਵਾਈ ਹੋਈ ਹੈ ਤੇ ਸਾਰਾ ਕੁਝ ਆਪਾਂ ਨੂੰ ਨਾਲ ਜੋ ਵੀ ਡਾਕੂਮੈਂਟਸ ਹੁੰਦੇ ਆ ਸਾਰਾ ਕੁਝ ਆਪਾਂ ਨੂੰ ਮਿਲ ਜੂਗਾ। ਬਾਕੀ ਤੁਹਾਡੇ ਸਾਹਮਣੇ ਫੋਟੋਆਂ ਚੱਲ ਰਹੀਆਂ, ਤੁਸੀਂ ਦੇਖ ਰਹੇ ਹੋ। ਬਾਕੀ ਕਾਗਜ਼ ਪੱਤਰ ਚੈੱਕ ਕਰਨੇ ਹੋਣ, ਟਰਾਈ ਲੈਣੀ ਹੋਵੇ, ਦੇਖਣਾ ਹੋਵੇ, ਕਿਸੇ ਨੂੰ ਪਸੰਦ ਆਇਆ ਤਾਂ ਤੁਸੀਂ ਚੈੱਕ ਕਰ ਸਕਦੇ ਹੋ ਇਹਨਾਂ ਦੇ ਏਰੀਆ 'ਚ ਜਾ ਕੇ। ਤੇ ਮਾਲਕ ਨੇ ਕਿਹਾ ਜਿਹੜਾ ਰੇਟ ਹੈ ਮੌਕੇ ਤੇ ਉੱਪਰ ਨੀਚੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਆਹ। ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ ਸੀ, ਤੁਸੀਂ ਸਾਰੇ ਜਣੇ ਨੋਟ ਕਰ ਲਓ, 9501330278। ਤੇ ਮਸ਼ੀਨਰੀਆਂ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਪਈਆਂ, ਸਾਰੀਆਂ ਆਪਾਂ ਦੇਖਾਂਗੇ ਤੇ ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਾਂਗੇ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ 5 ਤੋਂ 7 ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ, ਆਪਣੇ ਕੋਲੇ ਭੇਜ ਦਿਓ। ਆਪਣਾ ਕਿਸੇ ਤਰ੍ਹਾਂ ਦਾ ਕੋਈ ਖਰਚਾ, ਕੋਈ ਦਲਾਲੀ, ਕੋਈ ਕਮਿਸ਼ਨ ਆਪਾਂ ਵਿੱਚ ਵਿਚਾਲੇ ਕੁਛ ਨਹੀਂ ਲੈਂਦੇ ਜੀ। ਕਿਸੇ ਕੋਲੇ ਹੈਗੀ ਆ ਕੋਠੀ, ਮਕਾਨ, ਘਰ, ਕੋਈ ਗੱਡੀ, ਜਾਂ ਤੁਹਾਡੇ ਕੋਲੇ ਆ, ਤੁਹਾਡੇ ਰਿਸ਼ਤੇਦਾਰਾਂ ਕੋਲੇ ਆ, ਤੇ ਆਪਣੇ ਕੋਲੇ ਭੇਜੋ ਜ਼ਰੂਰ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ, 78140 38764। ਤੇ ਵੀਡੀਓ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ ਤਾਂ ਲਾਈਕ ਜ਼ਰੂਰ ਕਰ ਦਿਓ। ਨੀਚੇ ਇੱਕ ਲਾਈਕ ਦਾ ਬਟਨ ਹੈ ਤੇ ਵਧੀਆ ਲੱਗੀ ਹੈ ਤੇ ਹਰ ਰੋਜ਼ ਤੁਸੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ ਜੀ, ਤੁਸੀਂ ਹਰ ਰੋਜ਼ ਦੇਖਣਾ ਚਾਹੋਗੇ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਵੀ ਕਲਿੱਕ ਲਾਜ਼ਮੀ ਕਰ ਦਿਓ ਤੇ ਨਾਲ ਇੱਕ ਬੈਲ ਆਈਕਨ ਹੈ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਲਾਜ਼ਮੀ ਕਰ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਵਾਸਤੇ ਤਾਂ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਬਾਕੀ ਆਪਾਂ ਹਰ ਰੋਜ਼ ਮਸ਼ੀਨਰੀਆਂ, ਕੋਠੀ, ਮਕਾਨ, ਘਰ ਲੈ ਕੇ ਆਉਂਦੇ ਰਹਿੰਦੇ ਹਾਂ ਤੁਹਾਡੇ ਖਾਤਰ ਤੇ ਤੁਸੀਂ ਕਮੈਂਟ ਵੀ ਸਾਰੇ ਜਣੇ ਕਰਕੇ ਮੈਨੂੰ ਦੱਸਿਆ ਕਰੋ ਤੁਹਾਨੂੰ ਅਗਲੀ ਵੀਡੀਓ 'ਚ ਕਿਹੜੀ ਮਸ਼ੀਨਰੀ ਕਿਹੜੇ ਏਰੀਆ 'ਚ ਚਾਹੀਦੀ ਹੈ। ਜਿਹੜੀ ਚੀਜ਼ ਵਾਸਤੇ ਤੁਸੀਂ ਆਖੋਗੇ ਉਹੀ ਮਸ਼ੀਨਰੀ ਆਪਾਂ ਲੈ ਕੇ ਪਹੁੰਚ ਜਾਵਾਂਗੇ ਜੀ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਸਕੂਟੀ ਪਹੁੰਚੀ ਆ, ਮਾਲਕ ਨੇ ਸੇਲ ਵਾਸਤੇ ਆਪਣੇ ਕੋਲੇ ਭੇਜੀ ਹੋਈ ਆ। 2016 ਮਾਡਲ ਹੈ ਜੀ, 16 ਮਾਡਲ ਹੈ ਤੇ 28,000 ਰੁਪਿਆ ਡਿਮਾਂਡ ਹੈ। ਇਹਨਾਂ ਦਾ ਏਰੀਆ ਬਟਾਲਾ, ਬਟਾਲੇ ਏਰੀਆ 'ਚ ਜਾ ਕੇ ਕਿਸੇ ਨੇ ਦੇਖਣੀ ਹੋਵੇ ਜਾ ਕੇ ਦੇਖ ਵੀ ਸਕਦੇ ਹੋ ਜੀ, ਚਲਾ ਕੇ ਕਿਸੇ ਨੇ ਦੇਖਣੀ ਚਲਾ ਕੇ ਵੀ ਦੇਖ ਸਕਦੇ ਹੋ। ਨਵੇਂ ਟਾਇਰ ਨੇ, ਕੰਡੀਸ਼ਨ ਆਲ ਓਕੇ ਹੈ, ਕੋਈ ਨੁਕਸ ਨਹੀਂ, ਵਧੀਆ ਮਾਲਕ ਨੇ ਰੱਖੀ ਹੋਈ ਹੈ, ਵਧੀਆ ਚੱਲਦੀ ਹੈ ਤੇ ਵਧੀਆ ਸਾਰਾ ਕੁਛ ਹੈ ਜੀ। ਬਾਕੀ ਤੁਹਾਡੇ ਸਾਹਮਣੇ ਜੀ ਸਾਰਾ ਕੁਛ, ਤੇ ਕਿਸੇ ਨੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ ਜੀ। ਬਾਕੀ ਤੁਹਾਡੇ ਸਾਹਮਣੇ ਆਹ ਸਕੂਟੀ ਚੱਲ ਰਹੀ ਹੈ ਸਕਰੀਨ ਤੇ, ਠੀਕ ਹੈ ਜੀ। ਬਾਕੀ 28,000 ਮੰਗ ਹੈ, ਇੱਕ ਵਾਰੀ ਲੈਸ ਬੈਸ ਹੋ ਜਾਊਗਾ। ਤੇ ਜਿਨ੍ਹਾਂ ਦੀ ਸਕੂਟੀ ਆ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ 9417809820। ਇਸੇ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ ਜੀ। ਹੁਣ ਤੁਸੀਂ ਦੇਖੋ ਜੀ alto ਗੱਡੀ, ਇੱਕ ਆਪਾਂ alto 2010 ਮਾਡਲ ਤੇ 85,000 ਮੰਗ ਦੇ ਵਿੱਚ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਮਾਲਕ ਦਾ ਏਰੀਆ ਮਲੋਟ ਹੈ, 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਕੰਡੀਸ਼ਨ ਗੱਡੀ ਦੀ ਆਲ ਓਕੇ ਹੈ, ਨੁਕਸ ਕੋਈ ਨਹੀਂ ਹੈਗਾ। ਕਿਸੇ ਨੇ ਜਾ ਕੇ ਗੱਡੀ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ ਜੀ। ਬਾਕੀ ਗੱਡੀ ਮਲੋਟ ਖੜੀ ਹੈ, 85,000 ਰੁਪਿਆ ਇਸ ਗੱਡੀ ਦੀ ਮੰਗ ਹੈ। ਬਾਕੀ ਮਾਲਕ ਨੇ ਕਿਹਾ ਉੱਪਰ ਨੀਚੇ ਮੌਕੇ ਤੇ ਕਰ ਦਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਤੇ ਟਾਇਰ ਵੀ ਠੀਕ ਪਏ ਨੇ, ਗੱਡੀ ਦੀ ਹਾਲਤ ਵੀ ਠੀਕ ਹੈ, ਕੰਡੀਸ਼ਨ ਵੀ ਆਲ ਓਕੇ ਹੈ, ਇੰਜਨ ਗੇਅਰ ਵੀ ਆਲ ਓਕੇ ਹੈ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ, ਨੰਬਰ 62836 ਤੇ 51243। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਮਾਰੂਤੀ 800 ਗੱਡੀ ਮਾਲਕ ਨੇ ਭੇਜੀ ਆ, 2002 ਮਾਡਲ ਗੱਡੀ ਹੈ ਤੇ ਸ਼ਾਇਦ ਆਹ ਗੱਡੀ ਤੁਸੀਂ ਪਹਿਲਾਂ ਵੀ ਦੇਖੀ ਹੋਵੇ। ਇਹਦਾ ਰੇਟ ਮਾਲਕ ਨੇ ਘਟਾ ਕੇ ਆਪਣੇ ਕੋਲੇ ਭੇਜਿਆ, 41,000 ਮਾਲਕ ਨੇ ਮੰਗ ਪਾਈ ਆ। ਬਾਕੀ ਹੋਰ ਵੀ ਮੌਕੇ ਤੇ ਲੈਸ ਵੈਸ ਹੋ ਜਾਊਗਾ। ਰਾਮਪੁਰਾ ਫੂਲ ਮਾਲਕ ਦਾ ਏਰੀਆ ਤੇ ਗੱਡੀ ਦੇ ਟਾਇਰ ਆਪਾਂ ਨੂੰ 50-60 ਪੈਸੇ ਮਿਲ ਜਾਣਗੇ। ਗੱਡੀ ਵਧੀਆ, ਚਲਾਉਣ 'ਚ ਵਧੀਆ, ਕੋਈ ਨੁਕਸ ਨਹੀਂ ਹੈਗਾ। ਜਾ ਕੇ ਤੁਸੀਂ ਦੇਖ ਸਕਦੇ ਹੋ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਹੈ ਇਹਨਾਂ ਦਾ 9855409695। ਮਾਲਕ ਨਾਲ ਤੁਸੀਂ ਗੱਲ ਆਪੇ ਕਰ ਲਿਓ ਜੇ ਤੁਸੀਂ ਗੱਡੀ ਆ ਖਰੀਦਣਾ ਚਾਹੁੰਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਲਈ ਜੀ ਪੂਰੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਗੱਡੀ ਚਾਹੀਦੀ ਹੈ ਕਮੈਂਟ ਕਰਕੇ ਦੱਸੋ ਜਰੂਰ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਕੋਈ ਮਸ਼ੀਨਰੀ, ਕੋਠੀ, ਮਕਾਨ, ਘਰ ਸੇਲ ਕਰਨਾ ਚਾਹੁੰਦਾ ਹੈ, ਆਪਣੇ ਕੋਲੇ ਭੇਜੋ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ।